ਕਿਉਂਕਿ ਇੱਥੇ ਮੋਟਰਾਂ ਲੱਗੀਆਂ ਹੋਈਆਂ, ਮੋਟਰਾਂ ਦੇ ਥੱਲੇ ਫੋਨ ਵੜਿਆ ਹੋਇਆ ਸੀਗਾ। ਤੇ ਇਹ ਨਹਿਰ ਜਿਹੜੀ ਹੈਗੀ ਹੈ, ਇਹ 32 ਫੁੱਟ ਡੂੰਘੀ ਹੈ ਤੇ ਆਸਾਨੀ ਨਾਲ ਸਾਨੂੰ ਫੋਨ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਭਲਾ ਕਰਨ ਦੇ ਚੱਕਰ ਦੇ ਵਿੱਚ ਊਨਾ ਹਿਮਾਚਲ ਦੇ ਰਹਿਣ ਵਾਲੇ ਇੱਕ ਮੁੰਡੇ ਨੇ ਆਪਣਾ 1.5 ਲੱਖ ਦਾ ਨੁਕਸਾਨ ਕਰਾ ਲਿਆ। ਗੱਲ ਐਦਾਂ ਹੋਈ ਕਿ ਮੁੰਡਾ ਨੰਗਲ ਤੋਂ ਊਨਾ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਸੜਕ ਕ੍ਰੋਸ ਕਰਦਾ ਉਹਨੂੰ ਇੱਕ ਕਛੂਆ ਮਿਲਿਆ ਤੇ ਉਹਨੇ ਕਛੂਏ ਦੀ ਜਾਨ ਬਚਾਉਣ ਦੇ ਲਈ ਕਛੂਏ ਨੂੰ ਚੱਕ ਕੇ ਆਪਣੀ ਗੱਡੀ ਦੇ ਵਿੱਚ ਰੱਖ ਲਿਆ। ਫਿਰ ਉਹਦਾ ਮਨ ਕੀਤਾ ਕਿ ਚਲੋ ਇਹਨੂੰ ਕਿਸੇ ਨਹਿਰ ਦੇ ਵਿੱਚ ਜਾਂ ਕਿਸੇ ਦਰਿਆ ਦੇ ਵਿੱਚ ਛੱਡ ਦਿੰਦੇ ਆ। ਤੇ ਉਸਨੇ ਗੱਡੀ ਮੋੜੀ, ਮੋੜ ਕੇ ਨੰਗਲ ਆ ਗਿਆ ਤੇ ਜਦੋਂ ਕਛੂਏ ਨੂੰ ਉਹ ਨਹਿਰ ਦੇ ਵਿੱਚ ਛੱਡਣ ਲੱਗਾ ਤੇ ਉਹਦਾ 1.5 ਲੱਖ ਦਾ ਫੋਨ ਵੀ ਨਹਿਰ ਦੇ ਵਿੱਚ ਗਿਰ ਗਿਆ। ਤੇ ਉਸ ਤੋਂ ਬਾਅਦ ਉਹਨੇ ਮੇਰੇ ਨਾਲ ਗੱਲ ਕੀਤੀ। ਫਿਰ ਮੈਂ ਨਹਿਰ ਤੇ ਗਿਆ ਤੇ ਉਹਨੂੰ ਜਿਹੜਾ ਹੈਗਾ ਉਹਦਾ 1.5 ਲੱਖ ਦਾ ਫੋਨ ਕੱਢ ਕੇ ਦਿੱਤਾ ਤੇ ਜਿੱਥੇ ਫੋਨ ਗਿਰਿਆ ਸੀਗਾ ਉੱਥੇ ਹੀ ਥੋੜ੍ਹੀ ਦੂਰ ਹੀ 10-15 ਫੁੱਟ ਤੇ ਫੋਨ ਸਾਨੂੰ ਮਿਲ ਗਿਆ 10-15 ਮਿੰਟ ਦੇ ਵਿੱਚ ਤੇ ਫੋਨ ਅਸੀਂ ਉਹਨੂੰ ਦੇ ਦਿੱਤਾ ਹੈ। ਇਹ ਜਿਹੜਾ ਫੋਨ ਹੈ, ਇਹਦੀ ਕੀਮਤ ਲਗਭਗ 1,50-60 ਹਜ਼ਾਰ ਦੱਸੀ ਜਾ ਰਹੀ ਹੈ ਤੇ ਇਹ ਵਾਟਰਪਰੂਫ ਫੋਨ ਹੁੰਦਾ ਹੈ। ਤੇ ਜਿੱਥੇ ਫੋਨ ਗਿਰਿਆ ਸੀਗਾ ਉਸ ਤੋਂ ਲਗਭਗ ਅੱਗੇ 20 ਫੁੱਟ ਅੱਗੇ ਜਾ ਕੇ ਫੋਨ ਸਾਨੂੰ ਮਿਲ ਗਿਆ, ਕਿਉਂਕਿ ਇੱਥੇ ਮੋਟਰਾਂ ਲੱਗੀਆਂ ਹੋਈਆਂ, ਮੋਟਰਾਂ ਦੇ ਥੱਲੇ ਫੋਨ ਵੜਿਆ ਹੋਇਆ ਸੀਗਾ। ਤੇ ਇਹ ਨਹਿਰ ਜਿਹੜੀ ਹੈਗੀ ਹੈ, ਇਹ 32 ਫੁੱਟ ਡੂੰਘੀ ਹੈ ਤੇ ਆਸਾਨੀ ਨਾਲ ਸਾਨੂੰ ਫੋਨ ਮਿਲ ਗਿਆ ਤੇ ਭਰਾ ਨੂੰ ਫੋਨ ਅਸੀਂ ਦੇ ਦਿੱਤਾ ਤੇ ਇਹਨਾਂ ਨੂੰ ਬਹੁਤ ਖੁਸ਼ੀ ਹੋਈ ਤੇ ਇਹਨਾਂ ਦਾ ਡਾਟਾ ਵੀ ਰਿਕਵਰ ਹੋ ਗਿਆ ਤੇ ਇਹਨਾਂ ਦਾ ਫੋਨ ਵੀ ਚੱਲਣ ਲੱਗ ਪਿਆ। ਸੋ ਇਸ ਕਰਕੇ ਇਸ ਤਰ੍ਹਾਂ ਜਿਹੜਾ ਹੈਗਾ ਅਸੀਂ ਇਹਨਾਂ ਦੀ ਹੈਲਪ ਕੀਤੀ ਹੈ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।